ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ JB update ਦੇ ਵਿੱਚ। ਇਹ 10ਵੀਂ ਜਮਾਤ ਲਈ ਅਸੀਂ ਤੁਹਾਡੇ ਲਈ ਤੇ ਲੈ ਕੇ ਆ ਗਏ ਹਾਂ ਸਾਹਿਤਮਾਲਾ ਦਾ ਹੱਲ। ਯਾਨੀ ਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪਹਿਲਾ ਕਵੀ ਯਾਨੀ ਕਿ ਗੁਰੂ ਨਾਨਕ ਦੇਵ ਜੀ ਕਰਾਵਾਂਗੇ। ਕਵੀ ਦਾ ਨਾਮ ਹੈ ਪੀਲੂ, ਠੀਕ ਹੈ। ਇਹ ਪੰਨਾ ਨੰਬਰ ਦਿੱਤੇ ਹੋਏ ਨੇ ਤੁਹਾਡੀ ਬੁੱਕ 'ਚ ਨੇ, ਠੀਕ ਹੈ। ਇਹ ਸਾਰੇ ਪ੍ਰਸ਼ਨ ਜਿਹੜੇ ਪ੍ਰਸੰਗ ਤੁਹਾਨੂੰ ਅਸੀਂ ਕਰਵਾਵਾਂਗੇ, ਇੱਕ ਵਾਰ ਤੁਸੀਂ ਆਪਣੀ ਬੁੱਕ ਤੋਂ ਮਿਲਾ ਲਿਓ, ਠੀਕ ਹੈ ਜੀ। ਹਾਂ, ਤਾਂ ਆਪਾਂ ਇਹ ਤੁਹਾਨੂੰ ਪਹਿਲੇ ਕਵੀ ਦੀ ਪ੍ਰਸੰਗ ਤੇ ਵਿਆਖਿਆ, ਕੇਂਦਰੀ ਭਾਵ ਸਾਰਾ ਕੁਝ ਕਰਵਾਵਾਂਗੇ। ਤੇ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਹਾਂਜੀ, ਪਹਿਲਾਂ ਇਹ ਤੁਸੀਂ ਸਾਰਾ ਇਹਨਾਂ ਦਾ ਸਕਰੀਨਸ਼ਾਟ ਖਿੱਚ ਲਿਓ, ਕਵਿਤਾ ਭਾਗ ਦਾ ਤੇ ਨੀਚੇ ਵਾਰਤਕ ਭਾਗ ਦਾ, ਠੀਕ ਹੈ। ਇਹ ਵਾਰਤਕ ਭਾਗ ਦਿੱਤੀ ਹੈ। ਇਹ ਸਾਰੇ ਤੁਹਾਨੂੰ ਆਪਣੇ ਚੈਨਲ ਤੇ ਜ਼ਰੂਰ ਕਰਵਾਵਾਂਗੇ ਅਸੀਂ, ਠੀਕ ਹੈ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹਾਂਜੀ, ਪਹਿਲਾਂ ਆਪਾਂ ਸਟਾਰਟ ਕਰਨੇ ਆ। ਹਾਂਜੀ, ਕਵਿਤਾ ਭਾਗ 'ਚ ਪਹਿਲਾਂ ਹੈ ਕਿ ਗੁਰਮਤਿ ਕਾਵਿ, ਠੀਕ ਹੈ। ਪਹਿਲਾ ਕਵੀ ਦਾ ਹੈ ਗੁਰੂ ਨਾਨਕ ਦੇਵ ਜੀ। ਇਹਨਾਂ ਦੀ ਕਵਿਤਾ ਪਹਿਲੀ ਆ ਗਈ ਪਵਨ ਗੁਰੂ ਪਾਣੀ ਪਿਤਾ, ਠੀਕ ਹੈ। ਇਹ ਪ੍ਰਸੰਗ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਨੋਟ ਕਰ ਲਓ, ਠੀਕ ਹੈ ਜੀ। ਇਹ ਹੋ ਗਈ ਪਹਿਲੀ ਪ੍ਰਸੰਗ ਤੇ ਵਿਆਖਿਆ, ਤੇ ਇਹ ਹੋ ਗਈ ਦੂਜੀ। ਆਹ ਦੇਖੋ, ਇਹ 5 ਨੰਬਰਾਂ ਦੀ ਆਉਂਦੀ ਹੈ, ਤੁਸੀਂ ਜ਼ਰੂਰ ਇਹਨੂੰ ਕਰ ਲਿਓ, ਠੀਕ ਹੈ ਜੀ। ਇਹ ਰਹੀ ਤੀਜੀ ਪ੍ਰਸੰਗ ਵਿਆਖਿਆ। ਤੇ ਇਸ ਤੋਂ ਅੱਗੇ ਆ ਗਿਆ ਕੇਂਦਰੀ ਭਾਵ। ਇਹ ਵੀ ਤੁਹਾਡੇ ਪੇਪਰ 'ਚ 3 ਨੰਬਰਾਂ ਦਾ ਆਉਂਦਾ। ਇੱਥੋਂ ਤੱਕ ਲੈ ਕੇ ਤੁਸੀਂ ਇੱਥੋਂ ਤੱਕ ਨੋਟ ਕਰ ਲਓ, ਠੀਕ ਹੈ ਜੀ। ਅੱਗੇ ਆ ਗਿਆ ਵਸਤੂਨਿਸ਼ਠ ਪ੍ਰਸ਼ਨ। ਪ੍ਰਸ਼ਨ ਪਹਿਲਾ ਤੇ ਫਿਰ ਦੂਜਾ, ਤੀਜਾ, ਚੌਥਾ, ਪੰਜਵਾਂ, ਠੀਕ ਹੈ। 7 ਪ੍ਰਸ਼ਨ ਨੇ, ਛੇਵਾਂ ਤੇ ਸੱਤਵਾਂ। ਹਾਂਜੀ, 7 ਪ੍ਰਸ਼ਨ ਤੁਹਾਡੇ ਹੋ ਗਏ, ਠੀਕ ਹੈ। ਤੇ ਗੁਰੂ ਨਾਨਕ ਦੇਵ ਜੀ ਦੀ ਦੂਜੀ ਕਵਿਤਾ ਦਾ ਨਾਮ ਹੈਗਾ ਸੋ ਕਿਉ ਮੰਦਾ ਆਖੀਐ। ਹਾਂਜੀ, ਇਹਨਾਂ ਦੀ ਪ੍ਰਸੰਗ ਵਿਆਖਿਆ ਤੁਹਾਨੂੰ ਕਰਵਾਵਾਂਗੇ ਇਹਨਾਂ ਦੀ ਵੀ, ਠੀਕ ਹੈ ਜੀ। ਹਾਂਜੀ, ਇਹ ਰਹੀ ਪਹਿਲੇ ਦੀ ਪ੍ਰਸੰਗ ਤੇ ਇਹ ਰਹੀ ਵਿਆਖਿਆ, ਠੀਕ ਹੈ ਜੀ। ਤੇ ਇਹ ਰਹੀ ਦੂਜੀ ਵਾਕ ਜਾ ਦਿੱਤਾ ਤੁਹਾਨੂੰ ਇਹ, ਠੀਕ ਹੈ। ਇਹ ਜੋ ਕਿ ਤੁਹਾਨੂੰ ਲਾਈਨਾਂ ਦਿੱਤੀਆਂ ਨੇ, ਜਿਵੇਂ ਆ ਹੋ ਗਈ, ਇਹ ਸਾਰੀਆਂ ਦੀ ਪ੍ਰਸੰਗ ਵਿਆਖਿਆ ਅਸੀਂ ਤੁਹਾਨੂੰ ਕਰਵਾ ਰਹੇ ਹਾਂ ਤੇ ਜ਼ਰੂਰ ਇਹਨੂੰ ਨੋਟ ਕਰ ਲਿਓ। ਤੇ ਆ ਗਿਆ ਦੂਜੀ ਕਵਿਤਾ ਦਾ ਕੇਂਦਰੀ ਭਾਵ, ਇੱਥੋਂ ਲੈ ਕੇ ਇੱਥੋਂ ਤੱਕ, ਠੀਕ ਹੈ ਜੀ। ਤੇ ਆ ਗਏ ਵਸਤੂਨਿਸ਼ਠ ਪ੍ਰਸ਼ਨ ਇਹਨਾਂ ਦੇ, ਠੀਕ ਹੈ ਜੀ। ਸਾਰੇ ਪ੍ਰਸ਼ਨ ਤੁਸੀਂ ਜ਼ਰੂਰ ਨੋਟ ਕਰ ਲੈਣੇ ਨੇ। ਇਹਦੇ ਦੇਖਣੇ ਆਪਾਂ ਕਿੰਨੇ ਪ੍ਰਸ਼ਨ ਨੇ। ਹਾਂਜੀ, 8 ਪ੍ਰਸ਼ਨ ਨੇ ਇਹਨਾਂ ਦੇ, ਠੀਕ ਹੈ।
ਤੇ ਗੁਰੂ ਨਾਨਕ ਦੇਵ ਜੀ ਦੀ ਤੀਜੀ ਕਵਿਤਾ ਆ ਗਈ ਗਗਨ ਮੇ ਥਾਲੂ, ਗਗਨ ਮੈਂ ਥਾਲੂ। ਹਾਂਜੀ, ਇਹ ਸਾਰੀ ਪ੍ਰਸੰਗ ਵਿਆਖਿਆ ਅਸੀਂ ਤੁਹਾਨੂੰ ਇੱਥੇ ਕਰਵਾ ਰਹੇ ਹਾਂ ਤੇ ਇਹਨੂੰ ਖਿੱਚਦੇ ਰਹੋ ਇਹਨਾਂ ਦਾ ਸਕਰੀਨਸ਼ਾਟ ਤੇ ਫਿਰ ਆਪਣੀ ਨੋਟਬੁੱਕ ਤੇ ਇਹਨਾਂ ਨੂੰ ਉਤਾਰ ਲਿਓ, ਠੀਕ ਹੈ ਜੀ। ਇਹ ਆ ਗਈ ਪਹਿਲੀ ਦੀ ਪ੍ਰਸੰਗ ਤੇ ਵਿਆਖਿਆ, ਤੇ ਆ ਗਈ ਫਿਰ ਦੂਜੀ ਦੀ ਪ੍ਰਸੰਗ ਵਿਆਖਿਆ, ਤੇ ਆ ਗਈ ਫਿਰ ਤੀਜੀ। ਲਾਈਨਾਂ ਦਿੱਤੀਆਂ ਇਹਨਾਂ ਦੀ ਸਾਰੀ ਦੀ ਪ੍ਰਸੰਗ ਵਿਆਖਿਆ ਇਹ ਰਹੀ। ਕੇਂਦਰੀ ਭਾਵ ਆ ਗਿਆ, ਠੀਕ ਹੈ। ਇਹ ਬਹੁਤ ਇੰਪੋਰਟੈਂਟ ਨੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 3 ਨੰਬਰਾਂ ਦਾ ਆਉਂਦਾ। ਵਸਤੂਨਿਸ਼ਠ ਪ੍ਰਸ਼ਨ ਵੀ ਤੁਸੀਂ ਕਰਨੇ ਨੇ, ਠੀਕ ਹੈ। ਕਹਿੰਦੇ ਪ੍ਰਸ਼ਨ, ਹਾਂਜੀ ਹਾਂਜੀ, ਆ ਰਹੇ ਪ੍ਰਸ਼ਨ ਸਾਰੇ ਤੁਹਾਡੇ, ਇਹਨਾਂ ਦੇ 10 ਪ੍ਰਸ਼ਨ ਨੇ, ਠੀਕ ਹੈ। ਵਸਤੂਨਿਸ਼ਠ ਪ੍ਰਸ਼ਨ ਅਸੀਂ ਤੁਹਾਨੂੰ ਕਰਵਾਤੇ। ਤੇ ਤੁਹਾਡਾ ਪਹਿਲਾ ਵੇਖੋ ਗੁਰੂ ਨਾਨਕ ਦੇਵ ਜੀ ਇਹ ਹੋ ਗਿਆ, ਠੀਕ ਹੈ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਦੂਜਾ ਕਰਾਂਗੇ ਗੁਰੂ ਅਮਰਦਾਸ ਜੀ, ਠੀਕ ਹੈ। ਇਹ ਵੀ ਤੁਹਾਨੂੰ ਆਪਾਂ ਇੱਥੇ ਪ੍ਰੋਵਾਈਡ ਕਰਵਾਵਾਂਗੇ। ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਜੇ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਕਰ ਦਿਓ ਲਾਈਕ ਤੁਸੀਂ, ਠੀਕ ਹੈ ਜੀ। ਤੇ ਆਪਣੇ ਸਾਰੀ ਵੀਡੀਓ ਆਪਾਂ ਇੱਥੇ ਅਪਲੋਡ ਕਰਾਂਗੇ ਆਪਣੇ ਚੈਨਲ ਤੇ, ਠੀਕ ਹੈ। ਐਜੂਕੇਸ਼ਨਲ ਇਹ ਸਾਰਾ ਪੰਜਾਬੀ ਦਾ ਵੀ ਤੇ ਹੋਰ ਸਬਜੈਕਟਾਂ ਦਾ ਵੀ ਕੰਮ, ਇੰਪੋਰਟੈਂਟ ਕੁਐਸਚਨ ਤੁਹਾਨੂੰ ਆਪਣੇ ਚੈਨਲ 'ਤੇ ਕਰਵਾਇਆ ਕਰਾਂਗੇ ਵੀ। ਤਾਂ ਧੰਨਵਾਦ, ਮਿਲਣਾ ਤੁਹਾਨੂੰ ਕੋਈ ਹੋਰ ਵੀਡੀਓ ਦੇ ਵਿੱਚ।